ਲੁਧਿਆਣਾ 'ਚ ਹੋਈ ਕਾਂਗਰਸ ਦੀ ਹਾਰ ਤੋਂ ਬਾਅਦ ਨਵੇਂ-ਨਵੇਂ ਪਟਾਕੇ ਪੈ ਰਹੇ ਆ, ਜਿੱਥੇ ਲੁਧਿਆਣੇ ਦੇ ਵਿੱਚ ਆਸ਼ੂ ਇਲੈਕਸ਼ਨ ਹਾਰ ਗਿਆ, ਉਸ ਤੋਂ ਬਾਅਦ ਸਵਾਲ ਇੱਕ ਦੂਜੇ ਦੇ ਉੱਤੇ ਉਠਾ ਰਹੇ ਆ ਲੀਡਰ, ਕਿਉਂਕਿ ਲੁਧਿਆਣੇ ਦੇ ਵਿੱਚ ਕਾਂਗਰਸ ਪਾਰਟੀ ਨੇ ਇਕਜੁੱਟਤਾ ਦੀ ਜਿਹੜੀ ਮਿਸਾਲ ਦੇਣੀ ਸੀ, ਉਹ ਨਹੀਂ ਦਿੱਤੀ। ਸਭ ਤੋਂ ਵੱਡਾ ਕਮਾਂਡਰ ਹੀ ਉੱਥੇ ਗੈਰ ਹਾਜ਼ਰ ਰਿਹਾ। ਅਮਰਿੰਦਰ ਸਿੰਘ ਰਾਜਾ ਵੜਿੰਗ ਇਲੈਕਸ਼ਨ ਦੀ ਕੰਪੇਨ ਦੇ ਵਿੱਚ ਨਹੀਂ ਪਹੁੰਚਿਆ, ਨਾ ਹੀ ਐਲਓਪੀ ਪ੍ਰਤਾਪ ਸਿੰਘ ਬਾਜਵਾ ਉੱਥੇ ਪਹੁੰਚੇ। ਤੇ ਸਭ ਤੋਂ ਵੱਡੀ ਗੱਲ, ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਜਿਹੜੇ ਡਿਪਟੀ ਸੀਐਮ ਰਹੇ ਆ, ਹੋਮ ਮਿਨਿਸਟਰ ਰਹੇ ਆ, ਵੱਡੇ ਕਦਾਵਰ ਲੀਡਰ ਆ, ਹੁਣ ਵੀ ਰਾਜਸਥਾਨ ਕਾਂਗਰਸ ਦੇ ਇੰਚਾਰਜ ਆ, ਉਹ ਵੀ ਉੱਥੇ ਨਹੀਂ ਪਹੁੰਚੇ। ਸਿਰਫ ਤੇ ਸਿਰਫ ਉੱਥੇ ਇੱਕ ਪ੍ਰਗਟ ਸਿਉਂ ਦਾ ਧੜਾ ਹੀ ਉੱਥੇ ਪਹੁੰਚਿਆ ਸੀ ਤੇ ਜਿਹੜੀ ਕੰਪੇਨ ਕਮੇਟੀ ਦਾ ਮੈਨੇਜਰ ਸੀ, ਜਿਹੜਾ ਕੰਪੇਨ ਕਮੇਟੀ ਨੂੰ ਚਲਾ ਰਿਹਾ ਸੀ, ਉਹ ਸੀ ਰਾਣਾ ਗੁਰਜੀਤ ਸਿੰਘ। ਸੁਖਪਾਲ ਸਿੰਘ ਖਹਿਰਾ ਵੀ ਉੱਥੇ ਨਹੀਂ ਪਹੁੰਚੇ ਸੀ। ਹਾਰਨ ਤੋਂ ਬਾਅਦ ਉੱਥੇ ਸੁਭਾਵਿਕ ਆ ਸਵਾਲ ਉੱਠਣੇ, ਪਰ ਹੁਣ ਉੱਥੇ ਪਟਾਕੇ ਪੈਣ ਲੱਗੇ ਆ, ਕਿਉਂਕਿ ਚੰਨੀ ਨੇ ਵੀ ਬਹੁਤ ਜ਼ੋਰ ਲਾਇਆ ਸੀ, ਹੋਰ ਵੀ ਪ੍ਰਗਟ ਸਿੰਘ ਵਰਗਿਆਂ ਨੇ ਵੀ ਬਹੁਤ ਜ਼ੋਰ ਲਾਇਆ ਸੀ, ਪਰ ਹੁਣ ਲੱਗਦਾ ਕਿ ਆਸ਼ੂ ਦੇ ਹਾਰਨ ਤੋਂ ਬਾਅਦ, ਕੱਲ ਰਾਤ ਹੀ ਆਸ਼ੂ ਨੇ ਜਿਹੜਾ ਅਸਤੀਫਾ ਉੱਥੇ ਦੇ ਦਿੱਤਾ ਸੀ ਤੇ ਹੁਣ ਪਟਾਕੇ ਪੈਣੇ ਸ਼ੁਰੂ ਹੋ ਗਏ ਆ। ਲੁਧਿਆਣਾ ਤੋਂ ਮੌਜੂਦਾ ਕਾਂਗਰਸ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੀ ਧਰਮ ਪਤਨੀ ਵੀ ਇਲੈਕਸ਼ਨ ਹਾਰੀ ਸੀ, ਪਰ ਹੁਣ ਲੱਗਦਾ ਉਹਨਾਂ ਨੂੰ ਜਿਹੜੀ ਪ੍ਰਧਾਨਗੀ ਆ, ਉਸ ਤੋਂ ਅਸਤੀਫਾ ਦੇਣਾ ਪੈ ਸਕਦਾ ਹੈ, ਕਿਉਂਕਿ ਬਹੁਤ ਸਾਰੇ ਕਾਂਗਰਸੀ ਲੀਡਰ ਚਰਨਜੀਤ ਸਿੰਘ ਚੰਨੀ ਦੀ ਜਿਸ ਤਰੀਕੇ ਦੇ ਨਾਲ ਪਾਰਟੀ ਸਰਵੇਖਣ ਕਰਾ ਰਹੀ ਹੈ ਸੀਐਮ ਉਮੀਦਵਾਰ ਦਾ, ਸਭ ਤੋਂ।